ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ, ਇੱਧਰ ਮੈਂ ਕਿਆ ਕਰਨ ਲੱਗੀ ਸੀ, ਆਪਾਂ ਸਬਜ਼ੀਆਂ ਵਗੈਰਾ ਲਿਆਂਦੀਆਂ ਹੋਈਆਂ ਸੀ, ਫਰੂਟ ਵਗੈਰਾ ਸੀ, ਮੈਂ ਕਿਹਾ ਧੋ ਕੇ ਚੰਗੀ ਤਰ੍ਹਾਂ ਰੱਖਦੇ ਹਾਂ। ਪਹਿਲਾਂ ਆਪਾਂ ਕਰ ਲਈਏ ਜੀ ਆਪਣੀਆਂ ਟੋਕਰੀਆਂ ਸਾਫ਼। ਟੋਕਰੀਆਂ ਦੇ ਨਾ ਜਿਵੇਂ ਨਾ ਸਾਫ਼ ਕਰੀਏ ਤੇ ਫਿਰ ਥੋੜ੍ਹੀਆਂ ਥੋੜ੍ਹੀਆਂ ਗੰਦੀਆਂ ਗੰਦੀਆਂ ਹੋ ਜਾਂਦੀਆਂ, ਇਸ ਕਰਕੇ ਮੈਂ ਕਿਹਾ ਚਲੋ ਆਪਣੀਆਂ ਪਹਿਲਾਂ ਟੋਕਰੀਆਂ ਧੋ ਕੇ ਥੋੜੇ ਭਾਂਡੇ ਵਗੈਰਾ ਧੋ ਲਈਏ, ਜਿਹੜਾ ਕੰਮ ਹੈ ਨਿਬੜ ਜੇ, ਫਿਰ ਬਾਕੀ ਜੋ ਡੇਲੀ ਰੂਟੀਨ ਦੇ ਵਿੱਚ ਕੰਮ ਹੋਏਗਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੀ। ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ ਧੰਨਵਾਦ ਤੁਹਾਡਾ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨਾ ਕਮੈਂਟਾਂ ਦੇ ਵਿੱਚ ਨਾਮ ਕਈਆਂ ਦੇ ਨਹੀਂ ਯਾਦ ਰਹਿੰਦੇ, ਤੇ ਵੈਸੇ ਵੀ ਮੈਂ ਨਾ ਜਦੋਂ ਤੁਹਾਡੇ ਕਮੈਂਟ ਆਉਂਦੇ ਆ ਨਾ ਤੇ ਨਾਮ ਜ਼ਰੂਰ ਮਤਲਬ ਨੀਚੇ ਲਿਖ ਕੇ ਜਵਾਬ ਵੀ ਦੇ ਦਿੰਦੀ ਹੁੰਦੀ ਆ, ਠੀਕ ਹੈ ਜੀ। ਪੜ੍ਹ ਲਿਆ ਕਰੋ ਕਮੈਂਟ ਨੂੰ, ਪੜ੍ਹ ਕੇ ਫਿਰ ਉਹਨੂੰ ਲਾਈਕ ਕਰ ਦਿਆ ਕਰੋ ਕਮੈਂਟ ਨੂੰ, ਫਿਰ ਮੈਨੂੰ ਪਤਾ ਲੱਗ ਜਾਂਦਾ ਕਿ ਤੁਸੀਂ ਲਾਈਕ ਕਰਤਾ ਉਹਨੂੰ। ਬਾਕੀ ਧੰਨਵਾਦ ਤੁਹਾਡਾ, ਬਹੁਤ ਅੱਛਾ ਲੱਗਦਾ, ਬਹੁਤ ਸਪੋਰਟ ਮਿਲਦਾ ਮੈਨੂੰ, ਬਹੁਤ ਸਾਰਾ ਸ਼ੁਕਰੀਆ ਤੁਹਾਡਾ, ਠੀਕ ਹੈ ਜੀ। ਤੇ ਲਓ ਜੀ ਇੱਧਰ ਆਪਾਂ ਆਪਣਾ ਘੜਾ ਭਰ ਲਈਏ। ਤੁਹਾਨੂੰ ਪਤਾ ਜਿਹੜਾ ਘੜਾ ਹੁੰਦਾ ਨਾ, ਜੇ ਕਰ ਆਪਾਂ ਭਰ ਕੇ ਇਹਨੂੰ ਰੱਖ ਦਈਏ ਨਾ, ਛਾਂ ਦੇ ਵਿੱਚ ਰੱਖੋ ਜਾਂ ਹੱਥ ਨਾਲ ਇਹਦੇ ਵਿੱਚ ਮਾਰੋ, ਪਹਿਲਾਂ ਵੀ ਮੈਂ ਕਈ ਵਾਰੀ ਵੀਡੀਓ ਵੀਡੀਓ 'ਚ ਦੱਸਿਆ ਹੋਇਆ, ਠੀਕ ਹੈ ਜੀ। ਮੈਂ ਤੇ ਜਦੋਂ ਤਾਜ਼ਾ ਤਾਜ਼ਾ ਪਾਣੀ ਆਉਂਦਾ ਹੁੰਦਾ ਨਾ, ਹਮੇਸ਼ਾ ਮੈਂ ਆਰ ਓ ਦਾ ਬਹੁਤ ਘੱਟ ਯੂਜ਼ ਕਰਦੀ ਹਾਂ ਪਾਣੀ। ਆਰ ਓ ਦਾ ਵੀ ਨਹੀਂ ਜ਼ਿਆਦਾ ਪੀਣਾ ਚਾਹੀਦਾ, ਕਹਿੰਦੇ ਬਹੁਤ ਸਾਰੇ ਸਾਨੂੰ ਮਿਨਰਲ ਮਿਨਰਲ ਵਗੈਰਾ ਹੁੰਦੇ ਆ, ਮਤਲਬ ਜਿਹੜੇ ਕੀਟਾਣੂ ਸਾਨੂੰ ਚਾਹੀਦੇ ਉਹ ਨਹੀਂ ਮਿਲਦੇ, ਜੋ ਸਾਨੂੰ ਧਰਤੀ ਦੇ ਪਾਣੀ ਨਾਲ ਹੁੰਦੇ ਨਾ ਉਹ ਸਾਫ਼ ਕਰਕੇ ਦੇ ਦਿੰਦਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਵਿੱਚੋਂ ਵਿੱਚੋਂ ਇਹ ਵਾਲਾ ਪਾਣੀ ਵੀ ਜ਼ਰੂਰ ਪੀਆ ਕਰੋ, ਇਹਦੇ 'ਚ ਠੰਡਾ ਪਾਣੀ ਰਹਿੰਦਾ ਨਾ। ਵੈਸੇ ਵੀ ਮਿੱਟੀ ਦੇ ਘੜੇ ਦੇ ਵਿੱਚ ਪਾਣੀ ਆ, ਰਾਤ ਨੂੰ ਜਦੋਂ ਤੁਸੀਂ ਪਾਣੀ ਪੀਣਾ ਇੱਕ ਤਾਂਬੇ ਦਾ ਜੱਗ ਭਰ ਕੇ ਨਾ ਰੱਖਿਆ ਕਰੋ, ਉਹ ਵੀ ਪਾਣੀ ਪੀਆ ਕਰੋ, ਬਹੁਤ ਵਧੀਆ ਹੁੰਦਾ। ਕਹਿੰਦੇ ਉਹਦੇ 'ਚ ਚਾਂਦੀ ਦਾ ਸਿੱਕਾ ਸਿੱਟ ਦੋ, ਤਾਂਬੇ ਦੇ ਭਾਂਡੇ 'ਚ ਪਾਣੀ ਪਾ ਕੇ, ਜਿਵੇਂ ਤਾਂਬੇ ਦੇ ਲੋਟੇ 'ਚ ਪਾਉਂਦੇ ਆ। ਮੇਰੇ ਕੋਲ ਜੱਗ ਹੈਗਾ, ਮੈਂ ਤਾਂ ਆਪ ਹੁਣ ਸ਼ੁਰੂ ਕਰਨਾ, ਵੀ ਵਧੀਆ ਰਹਿੰਦਾ ਪੇਟ ਦੇ ਲਈ, ਬਹੁਤ ਅੱਛੀ ਚੀਜ਼ ਰਹਿੰਦੀ, ਠੀਕ ਹੈ ਜੀ। ਇੱਧਰ ਆਪਾਂ ਬਾਲਟੀਆਂ ਵਗੈਰਾ ਪਾਣੀ ਵਗੈਰਾ ਤਾਜ਼ਾ ਭਰ ਲਈਏ, ਫਿਰ ਸਾਡਾ ਪਾਣੀ ਚਲਿਆ ਜਾਂਦਾ। ਬਾਕੀ ਦੇਖਦੇ ਹਾਂ ਜੀ, ਇੱਧਰ ਲਿਆਂਦੇ ਆਪਾਂ ਆਪਣੀਆਂ ਸਬਜ਼ੀਆਂ ਸੁਬਜ਼ੀਆਂ ਸਾਫ਼ ਕਰਕੇ ਰੱਖਦੇ ਹਾਂ, ਧੋ ਬਣਾ ਕੇ ਰੱਖਦੇ ਹਾਂ। ਡੇਲੀ ਰੂਟੀਨ ਦੇ ਵਿੱਚ ਸਾਡੇ ਜੋ ਛੋਟੇ ਛੋਟੇ ਕੰਮ ਹੁੰਦੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇੱਕ ਨਾ ਘੜੇ ਦੇ ਵਿੱਚ ਕਦੀ ਵੀ ਕਹਿੰਦੇ ਸਾਨੂੰ ਹੱਥ ਨਹੀਂ ਮਾਰਨਾ ਚਾਹੀਦਾ, ਹੱਥ ਮਾਰਨ ਨਾਲ ਨਾ ਸਾਡਾ ਪਾਣੀ ਠੰਡਾ ਨਹੀਂ ਰਹਿੰਦਾ। ਜੇਕਰ ਤੁਹਾਡਾ ਪਾਣੀ ਠੰਡਾ ਨਹੀਂ ਨਾ ਹੁੰਦਾ, ਇਹਦੇ ਵਿੱਚ ਨਮਕ ਤੇ ਮਿੱਠਾ ਸੋਡਾ ਕੋਸ਼ਿਸ਼ ਕਰਿਆ ਕਰੋ ਪਾ ਲਿਆ ਕਰੋ, ਠੀਕ ਹੈ ਜੀ। ਲਓ ਜੀ ਇੱਧਰ ਆਪਾਂ ਆਪਣੀ ਕਰ ਲਈਏ ਤੇ ਆਪਾਂ ਲੈ ਕੇ ਆਏ ਸੀ ਸਬਜ਼ੀਆਂ। ਸਬਜ਼ੀਆਂ ਜਦੋਂ ਬਾਜ਼ਾਰੋਂ ਆਉਣ ਨਾ ਫਿਰ ਹੁੰਦਾ ਵੀ ਧੋ ਬਣਾ ਲਈਏ, ਵੈਸੇ ਤਾਂ ਜੇ ਇੱਥੋਂ ਲੈਂਦੇ ਨਾਲ ਦੀ ਨਾਲ ਧੋ ਕੇ ਰੱਖ ਦਿੰਦੇ ਹੁੰਦੇ ਆ। ਭੱਜੋ ਨਾ ਭੱਜੋ ਨਾ।
ਮਿਰਚਾਂ ਨਾ ਵਧੀਆ ਨਹੀਂ ਆ ਰਹੀਆਂ, ਸੁੱਕੀਆਂ ਸੜੀਆਂ ਜਿਹੀਆਂ ਮਿਰਚਾਂ ਹੀ ਆ ਰਹੀਆਂ। ਲਓ ਜੀ, ਇਹਨਾਂ ਨੂੰ ਆਪਣੀਆਂ ਮਿਰਚ ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਜੋ ਵੀ ਬਣਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਪੋਲੋਥੀਨਾਂ ਨੂੰ ਜਿਹੜੇ ਖੇਤੀ ਵਾਲੇ ਬੰਦੇ ਆ ਨਾ, ਪੋਲੋਥੀਨ ਕੋਸ਼ਿਸ਼ ਕਰਿਆ ਕਰੋ ਕਿ ਘਰੇ ਜਲਾ ਦਿਆ ਕਰੋ। ਕਹਿੰਦੇ ਇਹਦੇ ਨਾਲ ਬਹੁਤ ਨੁਕਸਾਨ ਹੁੰਦਾ, ਸਾਡੀਆਂ ਫਸਲਾਂ ਖਰਾਬ ਹੁੰਦੀਆਂ। ਜਾਂ ਸਾਂਭ ਲਓ, ਯੂਜ਼ 'ਚ ਲਿਆਓ, ਜੇਕਰ ਯੂਜ਼ 'ਚ ਨਹੀਂ ਲਿਆਉਣਾ ਨਾ ਤੇ ਇਹਨਾਂ ਨੂੰ ਸਾੜ ਦੇਣਾ ਚਾਹੀਦਾ, ਇਹਨਾਂ ਨੂੰ ਰੱਖਣਾ ਨਹੀਂ ਚਾਹੀਦਾ। ਧੋ ਲਈਏ ਸਾਰੀਆਂ, ਧੋ ਕੇ ਫਿਰ ਵਾਸ਼। ਇੱਧਰ ਆਪਾਂ ਆਪਣੇ ਸਾਰਾ ਕੁਝ ਫਰੂਟ ਵਗੈਰਾ ਜੋ ਵੀ ਹੈ ਧੋ ਬਣਾ ਕੇ ਆਪਣੇ ਰੱਖ ਦਿੰਦੇ ਆ। ਧੋਤੇ ਹੋਣਗੇ ਨਾ ਫਿਰ ਟੈਨਸ਼ਨ ਨਹੀਂ ਹੁੰਦੀ, ਜਿੱਦਾਂ ਮਰਜ਼ੀ ਚੱਕ ਕੇ ਖਾ ਲਓ। ਔਰ ਜੇਕਰ ਸਬਜ਼ੀਆਂ ਵਗੈਰਾ ਧੋਂਦੇ ਹੁੰਦੇ ਨਾ, ਕੋਸ਼ਿਸ਼ ਕਰਿਆ ਕਰੋ ਕਿ ਮਿੱਠਾ ਸੋਡਾ ਹਲਕਾ ਜਿਹਾ ਪਾਣੀ ਪਾ ਕੇ ਤੇ ਕੱਢ ਦੇਣਾ ਚਾਹੀਦਾ, ਵਧੀਆ ਹੁੰਦਾ। ਤੇ ਲਓ ਜੀ, ਇੱਧਰ ਬਣਾਵਾਂਗੇ ਆਪਾਂ ਅੱਜ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੇ ਲਈ ਆਪਾਂ ਲਏ ਸਿੰਪਲ ਵਾਲੀ ਬਣਾਵਾਂਗੇ, ਦੋ ਤਰੀਕਿਆਂ ਨਾਲ ਬਣਾਵਾਂਗੇ ਵੈਸੇ। ਪਹਿਲਾਂ ਮੈਂ ਸਿੰਪਲ ਵਾਲੀ ਬਣਾਉਣ ਲੱਗੀ ਹਾਂ, ਠੀਕ ਹੈ ਜੀ। ਇਹਦੇ ਲਈ ਆਪਾਂ ਆਲੂ, ਪਿਆਜ਼ ਸਾਰਾ ਕੁਝ ਕੱਟ ਲਿਆ, ਸਾਰਾ ਕੁਝ ਵਿੱਚੇ ਪਾ ਕੇ ਬਿਲਕੁਲ ਸੌਖੇ ਤਰੀਕੇ ਨਾਲ ਜਿਹੜੀ ਬਣਦੀ ਉਹ ਵਾਲੀ ਸ਼ਿਮਲਾ ਮਿਰਚ ਬਣਾਵਾਂਗੇ, ਠੀਕ ਹੈ ਜੀ। ਹਰੀਆਂ ਮਿਰਚਾਂ ਵਗੈਰਾ ਸਾਰਾ ਮਟੀਰੀਅਲ ਤੁਸੀਂ ਤਿਆਰ ਕਰ ਲੈਣਾ। ਇੱਧਰ ਆਪਾਂ ਸਰੋਂ ਦਾ ਤੇਲ ਧਰਤਾ, ਉਹਦੇ ਕੁੱਕਰ ਦੇ ਵਿੱਚ ਆਪਾਂ ਧਰੇ ਆ ਜੀ ਆਲੂ ਬੋਇਲਡ ਹੋਣੇ, ਉਹ ਆਪਾਂ ਭਰਮੀ ਮਿਰਚ ਬਣਾਵਾਂਗੇ। ਭਰਮੀ ਮਿਰਚ ਬਹੁਤ ਸੌਖੇ ਤੇ ਵਧੀਆ ਤਰੀਕੇ ਨਾਲ ਬਣਦੀ ਹੈ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਇੱਧਰ ਤੇਲ ਹੈ, ਜਦ ਤੱਕ ਆਪਾਂ ਕਰ ਲੈਂਦੇ ਹਾਂ ਤਿਆਰੀ, ਇੱਧਰ ਨਾਲੇ ਆਪਾਂ ਆਪਣੀਆਂ ਸ਼ਿਮਲਾ ਮਿਰਚ ਕੱਟ ਲੈਂਦੇ ਹਾਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੈਂ ਹਮੇਸ਼ਾ ਛੋਟ ਸਾਰੀਆਂ ਰੈਸਿਪੀਆਂ ਬਹੁਤ ਸੌਖੀਆਂ ਦੱਸਦੀ ਹਾਂ, ਜਿਹੜੀਆਂ ਭੈਣਾਂ ਨੂੰ ਔਖਾ ਲੱਗਦਾ ਨਾ ਸ਼ਿਮਲਾ ਮਿਰਚ ਬਣਾਉਣੀ ਬਹੁਤ ਸੌਖੀ ਹੈ, ਇਹ ਦੇਖ ਲਿਆ ਕਰੋ। ਵਿੱਚੋਂ ਨਾ ਕਈ ਵਾਰੀ ਅੱਜ ਕੱਲ੍ਹ ਕਾਣੀ ਵੀ ਆ ਜਾਂਦੀ ਹੈ, ਕੱਟਣ ਲੱਗਿਆ ਚੀਜ਼ ਦਾ ਥੋੜ੍ਹਾ ਧਿਆਨ ਰੱਖ ਲਿਆ ਕਰੋ, ਠੀਕ ਹੈ ਜੀ। ਬਰੀਕ ਬਰੀਕ ਆਪਾਂ ਆਲੂ ਕੱਟ ਲਏ ਨੇ, ਹੁਣ ਆਪਾਂ ਸ਼ਿਮਲਾ ਮਿਰਚ ਕੱਟ ਲਾਂਗੇ, ਤਦ ਤੱਕ ਸਾਡਾ ਤੇਲ ਵਗੈਰਾ ਗਰਮ ਹੁੰਦਾ, ਠੀਕ ਹੈ ਜੀ।
ਤੇ ਲਓ ਜੀ, ਇੱਧਰ ਸਾਡਾ ਤੇਲ ਗਰਮ ਹੋ ਗਿਆ, ਠੀਕ ਹੈ ਜੀ। ਆਪਾਂ ਸਭ ਤੋਂ ਪਹਿਲਾਂ ਹੁਣ ਜੋ ਜੋ ਮਟੀਰੀਅਲ ਪਾਵਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਲਓ ਜੀ, ਸਭ ਤੇਲ ਗਰਮ ਹੋਣ ਤੇ ਜੀਰੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਣਾ ਜੀ ਥੋੜਾ ਜਿਹਾ ਜੀਰਾ, ਠੀਕ ਹੈ ਜੀ। ਕਟੇ ਹੋਏ ਹਰੀਆਂ ਮਿਰਚਾਂ, ਟਮਾਟਰ ਤੇ ਪਿਆਜ਼ ਆਪਾਂ ਇਹਦੇ ਵਿੱਚ ਪਾ ਦੇਣੇ ਆ। ਤੇ ਲਓ ਜੀ, ਇਹਨੂੰ ਜ਼ਿਆਦਾ ਨਹੀਂ ਭੁੰਨਣਾ ਬਿਲਕੁਲ ਵੀ, ਠੀਕ ਹੈ ਜੀ। ਇੰਨਾ ਕੁ ਭੁੰਨਣਾ ਕਿ ਥੋੜਾ ਜਿਹੜਾ ਆਪਣਾ ਟਮਾਟਰ ਹੈ ਨਾ, ਉਹ ਗਲ ਜੇ, ਚੰਗੀ ਤਰ੍ਹਾਂ ਪੱਕ ਜਵੇ ਨਾ ਵਧੀਆ ਜਿਹੇ ਤਰੀਕੇ ਨਾਲ, ਫਿਰ ਐਨ ਟਮਾਟਰ ਨਹੀਂ ਤੇ ਫਿਰ ਵਿੱਚ ਅੱਛਾ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਹੁਣ ਆਪਾਂ ਇਹਦੇ 'ਚ ਆਪਣੇ ਟੇਸਟ ਅਨੁਸਾਰ ਪਾ ਦਾਂਗੇ ਜੀ ਨਮਕ, ਥੋੜੀਆਂ ਜਿਹੀਆਂ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ 'ਚ ਹਲਦੀ, ਪੀਸਿਆ ਹੋਇਆ ਧਨੀਆ, ਗਰਮ ਮਸਾਲਾ ਸੀਗਾ ਜੀ, ਥੋੜਾ ਜਿਹਾ ਇਹਦੇ 'ਚ ਪਾਵਾਂਗੇ ਆਪਾਂ ਗਰਮ ਮਸਾਲਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਸਿਰਫ ਰਲਾਣਾ ਤਾਂ ਕਿ ਸਾਡਾ ਹਲਦੀ 'ਚ ਥੋੜਾ ਕੱਚਾਪਨ, ਜੇ ਹਲਕਾ ਜਿਹਾ ਰਲਾ ਦੋ ਨਾ, ਭੁੰਨ ਲਓ, ਫਿਰ ਹਲਦੀ ਦਾ ਕੱਚਾਪਨ ਨਹੀਂ ਰਹਿੰਦਾ ਹੈਗਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਦੇਖੋ ਜੀ ਕੁਛ ਨਹੀਂ ਪਾਣਾ ਹੈਗਾ, ਕੋਈ ਆਪਾਂ ਇਹਨੂੰ ਭੁੰਨਣਾ ਨਹੀਂ ਹੈਗਾ। ਹੁਣ ਆਪਾਂ ਹਰੀਆਂ ਮਿਰਚਾਂ ਤੇ ਆਲੂ ਇਹਦੇ ਵਿੱਚ ਪਾ ਦੇਣੇ ਕੱਟੇ ਹੋਏ, ਠੀਕ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ, ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ, ਬਿਲਕੁਲ ਮਿਕਸ ਜਿਹਾ ਕਰ ਦੇਣਾ। ਜਿਹੜਾ ਥੱਲੇ ਪਿਆਜ਼ ਵਗੈਰਾ ਨਾ, ਬਸ ਅਸੀਂ ਥੋੜਾ ਜਿਹਾ ਨਾ ਪਿਆਜ਼ਾਂ ਦਾ ਮਸਾਲਾ ਥੋੜਾ ਜ਼ਿਆਦਾ ਰੱਖਦੇ ਹਾਂ। ਕਈ ਬਿਲਕੁਲ ਗ੍ਰਾਈਂਡ ਕਰਕੇ ਨਹੀਂ ਬਣਾਉਣੇ ਹੈਗੇ, ਐਦਾਂ ਹੀ ਛੋਟੇ ਛੋਟੇ ਕੱਟ ਕੇ ਤੁਸੀਂ ਤੜਕਾ ਲਾਣਾ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਇਹਨੂੰ ਰਲਾ ਕੇ ਨਾ, ਲਓ ਜੀ, ਇਹਨੂੰ ਚੰਗੀ ਤਰ੍ਹਾਂ ਲਾ ਕੇ ਪਾਣੀ ਇਹਦੇ 'ਚ ਬਿਲਕੁਲ ਨਹੀਂ ਪਾਣਾ। ਤੇ ਹੁਣ ਇਹਨੂੰ ਆਪਾਂ ਢੱਕ ਦਾਂਗੇ। ਲਓ ਜੀ, ਹੁਣ ਇਹਨੂੰ ਆਪਾਂ ਢੱਕ ਦੇਣਾ, ਪਾਣੀ ਨਹੀਂ ਬਿਲਕੁਲ ਵੀ ਪਾਣਾ, ਠੀਕ ਹੈ। ਆਪਣੇ ਆਪ ਹੀ ਪੱਕੇਗਾ ਇਹ। ਤਦ ਤੱਕ ਆਪਾਂ ਸੰਭਾਲਾਂਗੇ ਖਲਾਰਾ। ਉਧਰ ਸਾਡੇ ਆਲੂ ਬੋਇਲਡ ਹੋਣਗੇ, ਫਿਰ ਆਪਾਂ ਦੂਜੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਭਰਵੀਆਂ ਮਿਰਚਾਂ ਦੀ। ਜਿਹੜੇ ਜਿਹੜੇ ਸ਼ੌਕੀਨ ਹੈ ਨਾ, ਮੈਨੂੰ ਤਾਂ ਦੇਖੋ ਵਧੀਆ ਨਹੀਂ ਲੱਗ ਰਹੀ, ਮੈਂ ਤਾਂ ਖਾਂਦੀ ਨਹੀਂ, ਪਰ ਸਾਡੇ ਸਾਰੇ ਘਰ ਦੇ ਇਹ ਖਾਂਦੇ, ਮੈਂ ਔਰ ਨਿਸ਼ਾਨ ਨਹੀਂ ਖਾਂਦੇ ਹੈਗੇ ਘਰ ਚੋਂ, ਬਾਕੀ ਸਭ ਖਾਂਦੇ ਆ। ਇਸ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਕਦੀ ਵੀ ਸ਼ਿਮਲਾ ਮਿਰਚ ਦੀ ਨਹੀਂ ਕੀਤੀ, ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ। ਜਿਹੜੀਆਂ ਭੈਣਾਂ ਕਹਿੰਦੀਆਂ ਨਾ ਅਸੀਂ ਤੁਹਾਡੀ ਰੈਸਿਪੀ ਦੇਖ ਕੇ ਬਣਾਉਂਦੇ ਆ, ਤੇ ਤੁਸੀਂ ਇੱਦਾਂ ਬਣਾ ਕੇ ਦੇਖਿਓ, ਟਰਾਈ ਕਰਿਓ, ਠੀਕ ਹੈ ਜੀ। ਸਿਰਫ ਪੰਜਾਂ ਮਿੰਟਾਂ ਦੇ ਵਿੱਚ ਇਹ ਸ਼ਿਮਲਾ ਮਿਰਚ ਬਣ ਜਾਂਦੀ ਹੈ, ਠੀਕ ਹੈ ਜੀ। ਆ ਦੇਖੋ, ਥੋੜਾ ਵਿੱਚੋਂ ਵਿੱਚੋਂ ਨਾ ਬਸ ਹਿਲਾਉਂਦੇ ਰਹਿਣਾ, ਇਹ ਚੀਜ਼ ਦਾ ਧਿਆਨ ਰੱਖਣਾ ਤਾਂ ਕਿ ਜਿਹੜੇ ਆਲੂ ਹੈ ਨਾ ਥੋੜੇ ਕੱਚੇ ਕੱਚੇ ਨਾ ਰਹਿਣ। ਇਹ ਜਲਦੀ ਪੱਕ ਜਾਂਦੀ ਹੈ ਸ਼ਿਮਲਾ ਮਿਰਚ ਦਾ, ਆਲੂਆਂ ਦਾ ਥੋੜਾ ਕੱਚਾਪਨ ਰਹਿ ਜਾਂਦਾ ਹੈ। ਔਰ ਆਲੂ ਕੋਸ਼ਿਸ਼ ਕਰਿਆ ਕਰੋ ਕਿ ਜਿੰਨੇ ਛੋਟੇ ਟੁਕੜੇ ਦੇ ਵਿੱਚ ਆਪਾਂ ਕਰੀਏ ਨਾ, ਓਨਾ ਵਧੀਆ ਰਹਿੰਦਾ।
ਲਓ ਜੀ, ਇੱਧਰ ਗੁੰਨਣ ਲੱਗੇ ਸੀ ਆਪਾਂ ਆਟਾ, ਮੈਂ ਤੁਹਾਨੂੰ ਦਿਖਾ ਦਵਾਂ। ਦੇਖੋ ਜੀ, ਸਬਜ਼ੀ ਨਾ ਥੋੜੀ ਜਦੋਂ ਹੁਣ ਤੁਹਾਨੂੰ ਲੱਗਦਾ ਨਾ ਰਿੱਝ ਗਿਆ ਤੇ ਸਿਮ ਤੇ ਕਰ ਦਿਓ, ਠੀਕ ਹੈ ਜੀ। ਆਹ ਦੇਖੋ, ਇੱਕਦਮ ਪਰਫੈਕਟ ਸਬਜ਼ੀ ਬਣ ਜਾਂਦੀ। ਆਪਾਂ ਦੇਖ ਲੈਣਾ ਆਲੂ ਸਾਡੇ ਕੱਚੇ ਐ, ਫਿਰ ਇਹਨੂੰ ਸਿਮ ਦੇ ਉੱਤੇ ਹੀ ਰਹਿਣ ਦਿਓ। ਜੇਕਰ ਪੱਕ ਗਏ ਐ ਤੇ ਦੇਖੋ ਪੰਜ ਮਿੰਟਾਂ ਦੇ ਵਿੱਚ ਇਹ ਸਬਜ਼ੀ ਤਿਆਰ ਹੋ ਜਾਂਦੀ ਹੈ, ਠੀਕ ਹੈ ਜੀ। ਆਹ ਦੇਖੋ, ਹੁਣ ਇਹਨੂੰ ਆਪਾਂ ਸਿਮ ਤੇ ਰੱਖ ਲਾਂਗੇ। ਜੇ ਥੋੜਾ ਬਹੁਤ ਕਸਰ ਹੋਏਗੀ ਨਾ, ਆਲੂ ਹਲਕੇ ਹਲਕੇ ਹੈਗਾ ਫਰਕ, ਕਸਰ ਹੈ ਮਤਲਬ, ਤੇ ਆਹ ਦੇਖੋ ਇਹ ਤਰੀਕੇ ਨਾਲ ਬਣਾ ਕੇ ਦੇਖਿਓ ਤੁਸੀਂ, ਸਬਜ਼ੀ ਬਹੁਤ ਵਧੀਆ ਤੇ ਬਹੁਤ ਜਲਦੀ ਬਣਦੀ ਹੈ, ਠੀਕ ਹੈ ਜੀ। ਬਾਕੀ ਦੂਜੀ ਸਬਜ਼ੀ ਆਪਾਂ ਬਣਾਵਾਂਗੇ, ਉੱਧਰ ਆਲੂ ਬੋਇਲਡ ਹੋ ਰਹੇ ਆ। ਮੈਂ ਕਿਹਾ ਚਲੋ ਜਦ ਤੱਕ ਆਪਣਾ ਆਟਾ ਵਗੈਰਾ ਗੁੰਨ ਕੇ ਰੱਖ ਲੈਂਦੇ ਆ। ਤੇ ਆਟਾ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਹੋ ਸਕੇ ਤਾਂ ਪੂਰਾ ਸੂਰਾ ਹੀ ਗੁੰਨਿਆ ਕਰੋ, ਠੀਕ ਹੈ ਜੀ। ਟਾਈਮ ਟੂ ਟਾਈਮ ਆਪਣਾ ਥੋੜਾ ਜਿਹਾ ਆਟਾ ਗੁੰਨਿਆ, ਯੂਜ਼ ਕਰ ਲਿਆ। ਕਹਿੰਦੇ ਆਟਾ ਇਹਨੂੰ ਸਾਨੂੰ ਫਰਿੱਜ ਦੇ ਵਿੱਚ ਨਹੀਂ ਰੱਖ ਕੇ ਯੂਜ਼ ਕਰਨਾ ਚਾਹੀਦਾ। ਬਹੁਤ ਕੁਝ ਐਸੀਆਂ ਗੱਲਾਂ ਜਿਹੜੀਆਂ ਆਪਾਂ ਨੂੰ ਖਾਸ ਧਿਆਨ ਰੱਖਣੇ ਚਾਹੀਦੇ, ਕਿਉਂਕਿ ਸਾਡੀ ਬਿਮਾਰੀਆਂ ਦਾ ਘਰ ਹੀ ਬਾਸਾ ਖਾਣਾ ਹੈ। ਬਾਸੀਆਂ ਚੀਜ਼ਾਂ ਨੂੰ ਆਪਾਂ ਯੂਜ਼ ਕਰਦੇ ਹਾਂ, ਬਾਰ-ਬਾਰ ਆਪਾਂ ਉਹਨਾਂ ਨੂੰ ਗਰਮ ਕਰਕੇ ਵਰਤ ਲੈਂਦੇ ਹਾਂ। ਆਟਾ ਜਿਵੇਂ ਰਾਤ ਦਾ ਪਿਆ ਹੋਇਆ ਕਾਲਾ ਪੈ ਜਾਂਦਾ, ਤੁਸੀਂ ਕਦੀ ਦੇਖ ਲਿਓ, ਤਾਜ਼ੇ ਆਟੇ ਦੀ ਰੋਟੀ ਦੇਖ ਲਿਓ ਤੇ ਬਾਸੀ ਆਟੇ ਦੀ ਰੋਟੀ ਦੇਖ ਲਿਓ, ਬਹੁਤ ਫਰਕ ਹੈ ਇਹਨਾਂ ਚੀਜ਼ਾਂ 'ਚ। ਸਾਨੂੰ ਛੋਟੀਆਂ-ਛੋਟੀਆਂ ਗੱਲਾਂ ਦੇ ਜੀ ਧਿਆਨ ਰੱਖਣੇ ਚਾਹੀਦੇ, ਜਿਹੜੀਆਂ ਖਾਸ ਕਰ ਭੈਣਾਂ ਕੰਮ ਕਰਦੀਆਂ ਹਨਾ। ਚਲੋ ਜੋਬ ਵਾਲੇ ਨੂੰ ਤਾਂ ਹੁੰਦਾ ਵੀ ਜਲਦੀ, ਪਰ ਆਟੇ 'ਚ ਵੈਸੇ ਇੰਨਾ ਟਾਈਮ ਨਹੀਂ ਲੱਗਦਾ। ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਕਿ ਥੋੜਾ ਗੁੰਨ ਲਓ, ਠੀਕ ਹੈ ਜੀ। ਬਾਕੀ ਬਣੇ ਰਹੋ ਤਾਂ ਗਾਇਜ਼, ਉੱਧਰ ਆਪਾਂ ਬਣਾਵਾਂਗੇ ਬਾਅਦ ਚੋਂ, ਹੁਣ ਤਾਂ ਨਹੀਂ ਬਣਾਉਂਦੀ, ਬਣਾਉਂਗੇ ਲੇਟ ਹੀ। ਸਾਡੇ ਆਲੂ ਉਬਲ ਗਏ ਨੇ, ਆਪਾਂ ਬਣਾਵਾਂਗੇ ਜੀ ਸ਼ਿਮਲਾ ਮਿਰਚ ਭਰ ਕੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਸਰਦਾਰ ਜੀ ਦੀ ਡਿਮਾਂਡ ਹੈ ਕਿ ਆਲੂ ਵਾਲੀ ਸ਼ਿਮਲਾ ਮਿਰਚ ਬਣਾਉਣੀ ਹੈ। ਬਾਕੀ ਦੇਖਦੇ ਆ ਮੈਂ ਬਣਾਉਂਦੀ ਆ ਕਿ ਸਰਦਾਰ ਜੀ ਆਪ ਬਣਾਉਂਦੇ ਆ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਲਓ ਜੀ, ਆਲੂ ਸਬਜ਼ੀ ਬਣ ਕੇ ਹੋ ਗਈ ਸਾਡੀ ਤਿਆਰ। ਆਹ ਦੇਖ ਲਓ, ਬਹੁਤ ਵਧੀਆ ਤੇ ਬਹੁਤ ਅੱਛੀ ਬਣਦੀ ਹੈ, ਠੀਕ ਹੈ ਜੀ। ਤੁਸੀਂ ਵੀ ਆਹ ਤਰੀਕੇ ਨਾਲ ਜ਼ਰੂਰ ਅਪਣਾ ਕੇ ਦੇਖਿਓ, ਕੋਈ ਟਾਈਮ ਵੀ ਨਹੀਂ ਲੱਗਦਾ ਤੇ ਬਿਲਕੁਲ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਵਾਲੀ ਸਬਜ਼ੀ। ਤੇ ਲਓ ਗਾਇਜ਼, ਇੱਧਰ ਆਪਾਂ ਆਲੂ ਛਿੱਲੇ ਸੀ, ਆਪਾਂ ਆਲੂ ਬੋਇਲਡ ਕੀਤੇ ਸੀ ਨਾ, ਮੈਂ ਤੁਹਾਨੂੰ ਦੱਸ ਰਹੀ ਸੀ। ਹੁਣ ਬਣਾਵਾਂਗੇ ਆਪਾਂ ਦੂਜੀ ਰੈਸਿਪੀ, ਠੀਕ ਹੈ ਜੀ, ਸ਼ਿਮਲਾ ਮਿਰਚ ਦੀ। ਤੇ ਮੈਂ ਉਹ ਵੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਦੀ ਹਾਂ, ਬਿਲਕੁਲ ਆਇਲ ਫ੍ਰੀ ਭਾਫ ਵਾਲੀ ਬਣਾਵਾਂਗੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਬਿਲਕੁਲ ਬਹੁਤ ਹੀ ਘੱਟ, ਜਿਹਨੂੰ ਤੇਲ ਕਹਿ ਦਿੰਦੇ ਆ ਨਾ, ਉਹ ਲੈਣਾ ਹਲਕਾ ਜਿਹਾ, ਸਮਝ ਲਓ ਤੁਸੀਂ ਦੋ ਚਮਚ ਤੇਲ ਦੇ ਲੈਣੇ ਆ, ਠੀਕ ਹੈ ਜੀ। ਦੋ ਚਮਚ ਤੇਲ ਦੇ ਲੈਣੇ ਆ। ਤੇ ਇੱਧਰ ਆਪਾਂ ਕੱਟ ਲਏ ਜੀ, ਆ ਦੇਖੋ ਪਿਆਜ਼ ਕੱਟ ਲਿਆ, ਹਰੀਆਂ ਮਿਰਚਾਂ, ਤੜਕਾ ਲਾਵਾਂਗੇ। ਤੇ ਆਹ ਆਪਾਂ ਆਲੂ ਛਿੱਲੇ ਨੇ, ਇਹਨਾਂ ਨੂੰ ਆਪਾਂ ਕਰ ਲਾਂਗੇ ਜੀ। ਜੇ ਚਾਹੇ ਤੁਸੀਂ ਕੱਦੂਕਸ ਕਰਕੇ ਕਰ ਲਓ, ਚਾਹੇ ਤੁਸੀਂ ਇਹਨਾਂ ਨੂੰ ਫੇਹ ਲਓ, ਠੀਕ ਹੈ ਜੀ। ਆਪਾਂ ਛੋਟੇ ਛੋਟੇ ਟੁਕੜੇ ਜੇ ਕਰਕੇ ਇਹਨਾਂ ਨੂੰ ਫੇਹ ਲਾਂਗੇ ਚੰਗੀ ਤਰ੍ਹਾਂ, ਜਿੰਨੇ ਕੁ ਤੁਸੀਂ ਆਲੂ ਪਾਣੇ ਓਨੇ ਕੁ, ਠੀਕ ਹੈ ਜੀ। ਫਿਰ ਅੱਗ ਤੋਂ ਫੇਹ ਲੈਂਦੇ ਹਾਂ ਚੰਗੀ ਤਰ੍ਹਾਂ। ਆਹ ਦੇਖੋ ਜੀ, ਤੇਲ ਸਾਡਾ ਹੋਣ ਲੱਗ ਗਿਆ ਗਰਮ। ਤੇਲ ਆਪਾਂ ਬਿਲਕੁਲ ਦੋ ਹੀ ਚਮਚ ਲੈਣੇ, ਜ਼ਿਆਦਾ ਨਹੀਂ ਲੈਣੇ, ਠੀਕ ਹੈ ਜੀ। ਬਹੁਤ ਘੱਟ ਤੇਲ ਦੇ ਵਿੱਚ ਕਈਆਂ ਨੂੰ ਹੁੰਦਾ ਨਾ, ਕਈ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਆਇਲ ਫ੍ਰੀ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ ਸਪੈਸ਼ਲ। ਇਹ ਮੈਂ ਦੂਸਰੀ ਤਾਂ ਬਣਾ ਲਈ ਸੀ, ਤੁਸੀਂ ਦੇਖੀ ਹੈ, ਬਹੁਤ ਵਧੀਆ ਬਣੀ ਹੈ ਸਾਡੀ ਉਹ ਵੀ ਸਬਜ਼ੀ, ਠੀਕ ਹੈ ਜੀ। ਹੁਣ ਆਪਾਂ ਦੇਖੋ ਜੀ, ਤੇਲ ਸਾਡਾ ਬਿਲਕੁਲ ਹੋ ਗਿਆ ਗਰਮ, ਤੇਲ ਆਪਾਂ ਬਿਲਕੁਲ ਘੱਟ ਲਿਆ। ਤੇ ਆਹ ਲੈ ਲਈਆਂ ਜੀ ਆਪਾਂ ਸ਼ਿਮਲਾ ਮਿਰਚਾਂ।
ਠੀਕ ਹੈ ਜੀ। ਆਹ ਸ਼ਿਮਲਾ ਮਿਰਚਾਂ ਲਈਆਂ ਨੇ, ਇਹਨਾਂ ਦਾ ਆਪਾਂ ਜਿਹੜਾ ਆਹ ਵਾਲਾ ਉੱਪਰ ਦਾ ਪਾਰਟ ਸਾਡਾ ਨਾ ਡੰਡੀ ਵਗੈਰਾ ਲਾਹ ਲਾਂਗੇ, ਤੇ ਇਹਦੇ ਵਿੱਚੋਂ ਜੇਕਰ ਤੁਸੀਂ ਚਾਹੋ ਨਾ ਤੇ ਇਹਦੇ ਚੋਂ ਬੀਜ ਵੀ ਕੱਢ ਸਕਦੇ ਹੋ, ਠੀਕ ਹੈ ਜੀ। ਹੁਣ ਇਹਨਾਂ ਨੂੰ ਅੰਦਰੋਂ ਦੀ ਖੋਖਲ ਜੇ ਕਰ ਲੈਣਾ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਖੋਖਲ ਕਰਕੇ ਰੱਖ ਲੈਂਦੇ ਆ। ਆਹ ਦੇਖੋ ਜੀ, ਜੇਕਰ ਤੁਸੀਂ ਚਾਹੋ ਇਹਦੇ ਚੋਂ ਬੀਜ ਵੀ ਕੱਢ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਵੀ ਕੱਢ ਕੱਟ ਸਕਦੇ ਹੋ, ਜੇ ਇੱਦਾਂ ਕੱਟਣੀ ਹੈ ਤੇ ਇੱਦਾਂ ਵੀ ਕੱਟ ਸਕਦੇ ਹੋ। ਹੁਣ ਆਪਾਂ ਜਿਵੇਂ ਵੀ ਜਿਵੇਂ ਕਰਦੇ ਜਾਵਾਂਗੇ ਉੱਦਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਲਓ ਜੀ, ਸਾਡਾ ਤੇਲ ਪਹਿਲਾਂ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਆਪਣੇ ਟੇਸਟ ਅਨੁਸਾਰ ਜੋ ਪਾਉਣਾ। ਤੁਹਾਨੂੰ ਮੈਂ ਦੱਸਦੀ ਹਾਂ ਕਿ ਮੈਂ ਕਿੱਦਾਂ ਇਹਦੇ ਲਈ ਨਾ ਪਹਿਲਾਂ ਆਪਾਂ ਤੜਕਾ ਲਾਵਾਂਗੇ ਜੀ ਆਪਣੇ ਪਹਿਲਾਂ ਆਲੂਆਂ ਨੂੰ। ਹਲਕਾ ਜਿਹਾ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਜੀਰਾ, ਠੀਕ ਹੈ ਜੀ, ਪਿਆਜ਼ ਤੇ ਹਰੀਆਂ ਮਿਰਚਾਂ ਜਿੰਨੀਆਂ ਤੁਸੀਂ ਪਾਣੀਆਂ ਚਾਹੋ, ਠੀਕ ਹੈ, ਪਾ ਕੇ ਇਹਨਾਂ ਨੂੰ ਥੋੜਾ ਥੋੜਾ ਪਿਆਜ਼ਾਂ ਨੂੰ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਹੈਗਾ, ਠੀਕ ਹੈ ਜੀ। ਤਦ ਤੱਕ ਆਪਾਂ ਆਪਣੇ ਇਹ ਵਾਲਾ ਮਟੀਰੀਅਲ ਆਪਾਂ ਸ਼ਿਮਲਾ ਮਿਰਚ ਲਈ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇਹਦੇ ਚੋਂ ਆਪਾਂ ਬੀਜ ਕੱਢ ਲਏ, ਕਿਉਂਕਿ ਇਹਦੇ ਬੀਜ ਜਿਹੜੇ ਹੁੰਦੇ ਆ ਨਾ ਵਧੀਆ ਨਹੀਂ ਹੁੰਦੇ। ਹੁਣ ਮੈਂ ਬੀਜ ਬਿਲਕੁਲ ਕੱਢ ਦਿੱਤੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਆ ਦੇਖੋ ਖੋਖਲ ਕਰ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਹੁਣ ਜਿਹੜਾ ਮਟੀਰੀਅਲ ਭਰਨਾ, ਜਿਵੇਂ ਭਰਨਾ, ਮੈਂ ਤੁਹਾਨੂੰ ਦੱਸਦੀ ਆ। ਆ ਦੇਖੋ, ਆਪਾਂ ਕੱਟ ਕੇ ਰੱਖ ਲੈਂਦੇ ਆ, ਠੀਕ ਹੈ ਜੀ। ਹੁਣ ਆਪਣੇ ਇੱਧਰ ਪਿਆਜ਼ ਦੇਖੋ ਜੀ ਹੋ ਗਏ ਥੋੜੇ ਥੋੜੇ ਬਰਾਊਨ। ਹੁਣ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਜੀ ਆਪਣੇ ਟੇਸਟ ਅਨੁਸਾਰ ਜੋ ਤੁਸੀਂ ਖਾਣਾ ਚਾਹੁੰਦੇ ਹੋ ਨਮਕ, ਠੀਕ ਹੈ ਜੀ, ਥੋੜੀ ਜਿਹੀ ਹਲਦੀ, ਹਲਕੀ ਜਿਹੀ ਪਾਓ ਜੀ ਮਿਰਚ, ਥੋੜਾ ਜਿਹਾ ਪੀਸਿਆ ਹੋਇਆ ਧਨੀਆ ਤੇ ਗਰਮ ਮਸਾਲਾ। ਇਹ ਚੀਜ਼ਾਂ ਪਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਥੋੜਾ ਜਿਹਾ ਵਧੀਆ ਜਿਹਾ ਭੁੰਨ ਲੈਣਾ, ਠੀਕ ਹੈ ਜੀ। ਜਿੱਥੇ ਹੀ ਪਿਆਜ਼ ਇਦਾਂ ਦੇ ਥੋੜੇ ਥੋੜੇ ਭੁੱਜਦੇ ਆ, ਵਧੀਆ ਜਿਹੇ ਹੁੰਦੇ ਆ, ਠੀਕ ਹੈ, ਇਹ ਵਾਲੇ, ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਆਲੂ ਮੈਸ਼ ਕੀਤੇ ਹੋਏ ਆ ਨਾ, ਤੁਸੀਂ ਚਾਹੋ ਤੇ ਕੱਦੂਕਸ ਵੀ ਕਰ ਸਕਦੇ ਹੋ, ਮੈਂ ਵੈਸੇ ਹੀ ਇਹਨਾਂ ਨੂੰ ਕਰ ਲਿਆ, ਫੇਹ ਲਿਆ, ਠੀਕ ਹੈ ਜੀ। ਹੁਣ ਇਹਨਾਂ ਨੂੰ ਇਹਦੇ ਵਿੱਚ ਹੀ ਪਾ ਲੈਣਾ। ਤੇ ਲਓ ਜੀ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਵੇਂ ਸਬਜ਼ੀ ਜੀ ਬਣਾਉਂਦੇ ਆ ਨਾ, ਮਿਕਸ ਕਰਦੇ ਆਂ ਵਧੀਆ ਤਰੀਕੇ ਨਾਲ, ਇਸ ਤਰ੍ਹਾਂ ਕਰਕੇ ਇਹਨਾਂ ਨੂੰ ਸਾਰੇ ਆਲੂ ਆਪਾਂ ਵਿੱਚ ਮਿਕਸ ਕਰ ਲੈਣੇ ਆ ਪਿਆਜ਼ਾਂ ਦੇ। ਇਹਦੇ ਨਾਲ ਦੇਖੋ ਟੇਸਟ ਬਹੁਤ ਵਧੀਆ ਆਉਂਦਾ ਇੱਕਦਮ। ਔਰ ਥੋੜਾ ਜਿਹਾ ਅਮਚੂਰ ਜ਼ਰੂਰ ਪਾਇਓ, ਜੇਕਰ ਤੁਹਾਡੇ ਕੋਲ ਕੱਚੀ ਅੰਬੀ, ਕੱਚੀ ਅੰਬੀ ਪਾ ਸਕਦੇ ਹੋ, ਥੋੜਾ ਜਿਹਾ ਨਹੀਂ ਤੇ ਅਮਚੂਰ ਪਾ ਲਿਓ, ਇਹਦੇ ਨਾਲ ਹੋਰ ਜ਼ਿਆਦਾ ਟੇਸਟ ਵਧੀਆ ਆਏਗਾ। ਤੇ ਲਓ ਜੀ, ਥੋੜਾ ਜਿਹਾ ਹੁਣ ਆਪਾਂ ਇਹਦੇ ਚ ਪਾ ਦਾਂਗੇ ਅੱਧਾ ਕੁ ਚਮਚ, ਠੀਕ ਹੈ ਜੀ, ਅੱਧੇ ਚਮਚ ਤੋਂ ਵੀ ਚਾਹੇ ਥੋੜਾ ਅਮਚੂਰ। ਅਮਚੂਰ ਦੇ ਨਾਲ ਨਾ ਬਹੁਤ ਵਧੀਆ ਜਿਹਾ ਟੇਸਟ ਆ ਜਾਊਗਾ, ਠੀਕ ਹੈ। ਜਦ ਤੱਕ ਇਹ ਆਪਣਾ ਇਹ ਤਿਆਰ ਹੁੰਦਾ ਤਦ ਤੱਕ ਆਪਾਂ ਆਪਣਾ ਖਲਾਰਾ ਸਾਂਭ ਲੈਂਦੇ ਹਾਂ, ਠੀਕ ਹੈ ਜੀ। ਮੈਨੂੰ ਬੜੀ ਆਦਤ ਹੁੰਦੀ ਹੈ ਕਿ ਨਾਲ ਦੀ ਨਾਲ ਆਪਣਾ ਜਿਹੜਾ ਖਲਾਰਾ ਸੰਭਲਦਾ ਨਾ, ਸੰਭਾਲ ਲਓ ਵਧੀਆ ਤਰੀਕੇ ਨਾਲ। ਇੱਕ ਪੰਜ ਕੁ ਮਿੰਟ ਇਹਨੂੰ ਸਿਮ ਤੇ ਰੱਖ ਦੇਣਾ ਤੁਸੀਂ, ਤਾਂ ਕਿ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਵੇ।
ਤੇ ਲਓ ਜੀ, ਆ ਦੇਖੋ, ਸਾਡੇ ਆਲੂ ਬਿਲਕੁਲ ਇੱਕਦਮ ਪਰਫੈਕਟ ਬਣ ਚੁੱਕੇ ਆ, ਸਾਰੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਆ, ਠੀਕ ਹੈ ਜੀ। ਹੁਣ ਆਪਾਂ ਗੈਸ ਕਰ ਦੇਣੀ ਹੈ, ਦੇਖੋ ਜੀ, ਬੰਦ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਰੱਖ ਦਾਂਗੇ ਠੰਡੇ ਹੋਣ ਲਈ। ਜੇਕਰ ਤੁਸੀਂ ਚਾਹੋ ਤੇ ਇਹਦੇ 'ਚ ਗਰਮ ਵੀ ਭਰ ਸਕਦੇ ਹੋ, ਠੀਕ ਹੈ। ਅਲੱਗ ਤੋਂ ਕੱਢ ਲਓ। ਮੈਂ ਹੁਣ ਇਸੇ ਕੜਾਹੀ 'ਚ ਬਣਾਉਣਾ, ਮੈਂ ਕਿਹਾ ਚਲੋ ਇਹਦੇ 'ਚ ਹੀ ਕਰਦੀ ਹਾਂ। ਤੇ ਆਪਾਂ ਇੱਕ ਚਮਚ ਲੈ ਲੈਣਾ। ਆ ਦੇਖੋ ਜੀ, ਇੱਕ ਚਮਚ ਲੈ ਕੇ ਆ ਦੇਖੋ, ਜਿਸ ਤਰ੍ਹਾਂ ਆਪਾਂ ਕੀਤਾ ਹੋਇਆ ਨਾ, ਇਹਦੇ ਵਿੱਚ ਆਪਾਂ ਸਾਰੇ ਆਲੂ ਜਿੰਨੇ ਭਰੇ ਜਾਂਦੇ ਆ। ਜਿਹੜੇ ਆਲੂ ਖਾਣ ਦੇ ਸ਼ੌਕੀਨ ਹੈ ਨਾ, ਸਾਡੇ ਸਰਦਾਰ ਜੀ ਬਹੁਤ ਖੁਸ਼ ਹੋ ਕੇ ਖਾਂਦੇ ਆ, ਅੰਮ੍ਰਿਤ ਕੌਰ ਬੜੀ ਖੁਸ਼ ਹੋ ਕੇ ਖਾਂਦੀ ਹੈ। ਮੈਨੂੰ ਆਲੂ ਨਹੀਂ ਪਸੰਦ ਹੈਗੇ ਬਿਲਕੁਲ ਵੀ ਜੀ, ਬਹੁਤ ਘੱਟ ਖਾਂਦੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਆਲੂਆਂ ਨੂੰ ਇੱਦਾਂ ਭਰ ਲੈਣਾ, ਠੀਕ ਹੈ ਜੀ। ਆਪਾਂ ਹੁਣ ਇਹਨਾਂ ਨੂੰ ਬਣਾਉਣਾ ਕਿੱਦਾਂ ਤੁਹਾਨੂੰ ਦੱਸੂਗੀ, ਬਿਨਾਂ ਆਇਲ ਤੋਂ ਕਿਸ ਤਰ੍ਹਾਂ ਬਣਾਉਂਦੀ ਹੁੰਦੀ ਆ ਮੈਂ। ਲਓ ਜੀ, ਇਹਦੇ ਵਿੱਚ ਰੱਖ ਲੈਂਦੇ ਆ। ਹਾਂਜੀ, ਇਸ ਤਰ੍ਹਾਂ ਕਰਕੇ ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਆਲੂ ਚੰਗੀ ਤਰ੍ਹਾਂ ਭਰ ਦਿੰਦੇ ਆ। ਤੇ ਲਓ ਜੀ, ਆਹ ਦੇਖੋ, ਸ਼ਿਮਲਾ ਮਿਰਚਾਂ ਆਪਾਂ ਬਿਲਕੁਲ ਭਰ ਦਿੱਤੀਆਂ ਪਰਫੈਕਟ ਇੱਕਦਮ ਐਨ ਮੈਂ ਵਧੀਆ ਤਰੀਕੇ ਨਾਲ ਭਰਤੀਆਂ। ਇਹ ਪੰਜ ਛੇ ਮੈਂ ਸਿਰਫ ਸਪੈਸ਼ਲ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਨ ਕਰਕੇ ਰੱਖੀਆਂ ਸੀ, ਠੀਕ ਹੈ ਜੀ। ਆਹ ਦੇਖੋ ਤੁਸੀਂ, ਮਿਰਚਾਂ ਇੱਕਦਮ ਵਧੀਆ ਤਰੀਕੇ ਨਾਲ ਭਰ ਚੁੱਕੀਆਂ ਨੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਕਿੱਦਾਂ ਭਾਫ ਦੇ ਵਿੱਚ ਬਣਾਉਣਾ, ਭਾਫ ਵਾਲੀਆਂ ਬਣਾਉਂਗੀ ਬਿਨਾਂ ਆਇਲ ਤੋਂ, ਤੇ ਦੇਖਦੇ ਰਹੋ ਤੁਸੀਂ, ਠੀਕ ਹੈ ਜੀ। ਜਿਹੜਾ ਮਸਾਲਾ ਬਚਿਆ ਇਹ ਮੈਂ ਕੱਢ ਦੂੰਗੀ, ਇਹ ਅਸੀਂ ਰੋਟੀ ਪਰੌਂਠਾ ਕੁਝ ਵੀ ਬਣਾ ਸਕਦੇ ਹਾਂ, ਠੀਕ ਹੈ ਜੀ। ਇਹਨੂੰ ਆਪਾਂ ਕੱਢ ਲੈਂਦੇ ਹਾਂ ਹੁਣ, ਬਾਕੀ ਮੈਂ ਤੁਹਾਨੂੰ ਦਿਖਾਉਂਦੀ ਹਾਂ, ਤਦ ਤੱਕ ਤੁਸੀਂ ਗਾਇਸ ਕੜਾਹੀ ਬਿਲਕੁਲ ਖਾਲੀ ਕਰ ਲਈ ਹੈ, ਠੀਕ ਹੈ ਜੀ। ਇੱਕ ਤਾਂ ਸਾਡਾ ਗੈਸ ਬੜੀ ਦਿੱਕਤ ਦਿੰਦਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਦੇਖੋ ਜੀ ਪਾਣਾ ਸਿਰਫ ਪਾਣੀ, ਠੀਕ ਹੈ। ਆਪਾਂ ਕੋਈ ਘਿਓ, ਕੋਈ ਤੇਲ ਕੁਝ ਨਹੀਂ ਪਾਵਾਂਗੇ। ਇਹਦੇ ਵਿੱਚ ਰੱਖ ਦੇਣੀ ਹੈ ਕੋਈ ਕੌਲੀ, ਠੀਕ ਹੈ। ਤੁਸੀਂ ਪਾਣੀ ਓਨਾ ਕੁ ਪਾਣਾ ਜਿੰਨਾ ਕੁ ਤੁਹਾਨੂੰ ਮਤਲਬ ਉਹਦੇ ਵਿੱਚ ਨਾ ਆਵੇ। ਆਹ ਦੇਖੋ ਜੀ, ਮੈਂ ਜਾਲੀ ਲੈ ਲਈ ਹੈ, ਜੇਕਰ ਤੁਹਾਡੇ ਕੋਲ ਜਾਲੀ ਹੈ ਤੇ ਜਾਲੀ ਲੈ ਸਕਦੇ ਹੋ। ਆਹ ਜਾਲੀ ਆਪਾਂ ਇੱਦਾਂ ਰੱਖ ਦੇਣੀ ਹੈ, ਆਹ ਦੇਖੋ ਧਿਆਨ ਨਾਲ, ਠੀਕ ਹੈ ਜੀ। ਜਾਲੀ ਰੱਖ ਦੇਣੀ ਹੈ। ਹੁਣ ਆਹੀ ਆਪਣੀਆਂ ਸ਼ਿਮਲਾ ਮਿਰਚਾਂ ਜਿਹੜੀਆਂ ਨਾ, ਇੱਕ ਇੱਕ ਕਰਕੇ ਆਪਾਂ ਇਹਦੇ ਜਾਲੀ ਦੇ ਉੱਤੇ ਰੱਖ ਦੇਣੀਆਂ ਨੇ। ਆ ਦੇਖੋ, ਜੇਕਰ ਤੁਹਾਡੇ ਇੱਦਾਂ ਆਉਂਦੀ ਹੈ, ਇੱਦਾਂ ਰੱਖ ਲਓ। ਆਹ ਦੇਖੋ ਜੀ। ਤੇ ਲਓ ਜੀ, ਇਹਦੇ ਵਿੱਚ ਨੀਚੇ ਪਾਣੀ ਆਪਾਂ ਜਾਲੀ ਰੱਖ ਕੇ, ਆ ਦੇਖੋ, ਬਹੁਤ ਵਧੀਆ ਤਰੀਕੇ ਨਾਲ ਰੱਖਤੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਹਿਲਾਂ ਰੱਖ ਲਈਏ, ਸੈੱਟ ਕਰ ਦਈਏ। ਆ ਦੇਖੋ ਜੀ, ਠੀਕ ਹੈ। ਹੁਣ ਆਪਾਂ ਇਹਦੇ ਉੱਤੇ ਦੇ ਦੇਣਾ ਜੀ ਢੱਕਣ। ਹੁਣ ਇਹ ਦੇਖਿਓ ਤੁਸੀਂ, ਭਾਫ ਦੇ ਵਿੱਚ ਬਣੇਗਾ ਬਿਨਾ ਆਇਲ, ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਜੇਕਰ ਤੁਸੀਂ ਚਾਹੋ ਨਾ, ਇਹਨੂੰ ਕੁੱਕਰ ਦੇ ਵਿੱਚ ਵੀ ਰੱਖ ਕੇ ਸੀਟੀ ਮਰਵਾ ਸਕਦੇ ਹੋ, ਠੀਕ ਹੈ। ਮੈਂ ਕੁੱਕਰ 'ਚ ਰੱਖਣਾ ਵਧੀਆ ਨਹੀਂ ਸਮਝਿਆ, ਤੇ ਇਸ ਕਰਕੇ ਹੁਣ ਪੰਜ ਮਿੰਟ ਆਪਾਂ ਇਹਨੂੰ ਗੈਸ ਫੁੱਲ ਤੇ ਕਰ ਲੈਣਾ, ਕਿਉਂਕਿ ਆਪਾਂ ਪਾਣੀ ਪਾਇਆ ਹੋਇਆ। ਹੁਣ ਦੇਖਿਓ, ਭਾਫ ਦੇ ਵਿੱਚ ਬਿਲਕੁਲ ਬਣ ਜਾਏਗੀ ਸ਼ਿਮਲਾ ਮਿਰਚ ਬਿਨਾ ਆਇਲ ਫ੍ਰੀ, ਸਮਝ ਲਓ ਆਇਲ ਫ੍ਰੀ ਹੈ ਜੀ। ਤੁਸੀਂ ਵੀ ਇਹ ਬਣਾਇਓ, ਬਹੁਤ ਵਧੀਆ ਤੇ ਬਹੁਤ ਟੇਸਟੀ। ਜਿਹੜੇ ਖਾਣ ਦੇ ਸ਼ੌਕੀਨ ਹੈ ਨਾ, ਤੇ ਉਹਨਾਂ ਲਈ ਸਪੈਸ਼ਲ ਤੁਸੀਂ ਇਹ ਵਾਲੀ ਭਰਮਾ ਮਿਰਚ ਬਿਨਾ ਤੇਲ ਤੋਂ ਬਣਾ ਸਕਦੇ ਹੋ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖੋ ਜੀ, ਸਾਡੇ ਭਾਫ 'ਚ ਬਣ ਚੁੱਕੀ ਆ। ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਆਹ ਦੇਖੋ, ਇੱਕਦਮ ਗਲ ਚੁੱਕਿਆ। ਦੇਖੋ, ਚਮਚ ਵਿੱਚ ਖੁੱਭ ਰਿਹਾ ਨਾ, ਆਹ ਦੇਖੋ, ਇੱਕਦਮ ਨਰਮ ਹੋ ਗਈਆਂ ਨੇ, ਠੀਕ ਹੈ ਜੀ। ਸਿਰਫ ਪੰਜ ਮਿੰਟ ਦੇ ਵਿੱਚ ਭਾਫ ਦੇ ਵਿੱਚ ਇਹ ਬਣ ਜਾਂਦੀ ਹੈ, ਕੋਈ ਔਖੀਆਂ ਨਹੀਂ ਹੈਗੀਆਂ। ਹੁਣ ਇਹਨਾਂ ਨੂੰ ਆਪਾਂ ਕਰ ਦਿੰਦੇ ਆ ਜੀ ਗੈਸ ਨੂੰ ਬੰਦ। ਹੁਣ ਠੰਡਾ ਹੋਏਗਾ, ਫਿਰ ਆਪਾਂ ਕੱਢ ਲਾਂਗੇ। ਇਸ ਤਰੀਕੇ ਨਾਲ ਤੁਸੀਂ ਵੀ ਭਾਫ ਵਾਲੀਆਂ ਸ਼ਿਮਲਾ ਮਿਰਚਾਂ ਜ਼ਰੂਰ ਬਣਾਇਓ, ਮੈਨੂੰ ਸਗੋਂ ਕਮੈਂਟਾਂ ਵਿੱਚ ਦੱਸਿਓ, ਠੀਕ ਹੈ ਜੀ। ਜੇਕਰ ਪੇਸ਼ੈਂਟ ਬੰਦੇ ਆ, ਉਹਨਾਂ ਲਈ ਤਾਂ ਸਪੈਸ਼ਲੀ ਇਹ ਚੀਜ਼ ਬਣਾ ਸਕਦੇ ਆ, ਬਹੁਤ ਘੱਟ ਤੇਲ 'ਚ, ਬਿਨਾਂ ਤੇਲ ਤੋਂ ਸਮਝ ਲਓ। ਇਹ ਸਿਰਫ ਮੈਂ ਮਸਾਲਾ ਭੁੰਨਿਆ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਹੁਣ ਕਰ ਲੈਂਦੇ ਜੀ ਆਪਾਂ ਆਪਣੇ ਰੋਟੀ ਪਾਣੀ ਦਾ ਹੀਲਾ ਦਾ ਕੰਮ। ਮਿਲਦੇ ਆ ਕੱਲ ਤੁਹਾਨੂੰ ਨਵੇਂ ਵਲੌਗ। ਸਤਿ ਸ਼੍ਰੀ ਅਕਾਲ, ਬਾਏ ਬਾਏ।